ਪਟਿਆਲਾ ਦੇ ਧਰੇੜੀ ਜੱਟਾਂ ਟੋਲ ਪਲਾਜ਼ੇ ਤੇ ਫਾਇਰਿੰਗ, ਨੌਜਵਾਨਾਂ ਨੇ ਟੋਲ ਕਰਮੀਆਂ ਨਾਲ ਕੀਤੀ ਕੁੱਟਮਾਰ। ਪਟਿਆਲਾ ਦੇ ਧਰੇੜੀ ਜੱਟਾਂ ਟੋਲ ਪਲਾਜ਼ੇ ਤੋਂ ਫਾਇਰਿੰਗ ਅਤੇ ਕੁੱਟਮਾਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਬੀਤੀ ਰਾਤ ਨੂੰ ਦੋ ਨੌਜਵਾਨਾਂ ਵੱਲੋਂ ਧਰੇੜੀ ਜੱਟਾਂ ਟੋਲ ਪਲਾਜ਼ੇ ਤੇ ਟੋਲ ਮੁਲਾਜ਼ਮਾਂ ਨਾਲ ਕੁੱਟਮਾਰ ਕੀਤੀ ਗਈ। ਦਰਅਸਲ ਉਹ ਲਾਈਨ ਵਿੱਚ ਲੱਗੇ ਹੋਏ ਸਨ ਤੇ ਉਹਨਾਂ ਦੇ ਅੱਗੇ ਇੱਕ ਜਾਂ ਦੋ ਕਾਰਾਂ ਖੜੀਆਂ ਸਨ। ਉਹਨਾਂ ਤੋਂ ਇੰਤਜ਼ਾਰ ਨਹੀਂ ਹੋਇਆ ਤੇ ਟੋਲ ਕਰਮਚਾਰੀ ਕੋਲ ਚਲੇ ਗਏ। ਜਦੋਂ ਟੋਲ ਕਰਮਚਾਰੀ ਨੇ ਉਹਨਾਂ ਨੂੰ ਦੂਸਰੀ ਕਤਾਰ ਵਿੱਚ ਜਾਣ ਲਈ ਕਿਹਾ ਤਾਂ ਉਹ ਇਸ ਗੱਲ ਤੋਂ ਭੜਕ ਗਏ ਤੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਮੁਲਾਜ਼ਮ ਹਾਂ, ਸਾਨੂੰ ਜਲਦੀ ਇੱਥੋਂ ਲੰਘਾਇਆ ਜਾਵੇ। ਤੇ ਉਸ ਤੋਂ ਬਾਅਦ ਇੱਕ ਨੌਜਵਾਨ ਟੋਲ ਕਰਮੀ ਕੋਲ ਆਇਆ ਤੇ ਟੋਲ ਬੂਥ ਕੋਲ ਆਇਆ, ਜਿੱਥੇ ਟੋਲ ਦੀ ਪਰਚੀ ਕੱਟੀ ਜਾਂਦੀ ਹੈ, ਤੇ ਉੱਥੇ ਆ ਕੇ ਉਹ ਉਸਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਅਤੇ ਟੋਲ ਕਰਮੀਆਂ ਨਾਲ ਕੁੱਟਮਾਰ ਕਰਨੀ ਵੀ ਸ਼ੁਰੂ ਕਰ ਦਿੱਤੀ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੋ ਨੌਜਵਾਨ ਟੋਲ ਕਰਮੀਆਂ ਨਾਲ ਕੁੱਟਮਾਰ ਕਰ ਰਹੇ ਨੇ ਅਤੇ ਫਾਇਰਿੰਗ ਕਰ ਰਹੇ ਨੇ। ਇਸ ਮਾਮਲੇ ਵਿੱਚ ਪੁਲਿਸ ਨੇ ਵੀ ਦਖਲ ਦਿੱਤੀ ਹੈ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ।
ਹਾਂ ਸਰ, ਕੀ ਨਾਮ ਹੈ ਜੀ?
ਅਮਨਜੀਤ ਨਾਂ ਹੈ ਜੀ ਮੇਰਾ।
ਅਹ ਮਨਜੀਤ ਜੀ, ਕੀ ਵਾਰਦਾਤ ਹੋਈ ਹੈ, ਕੀ ਗੱਲਬਾਤ ਹੋਈ ਹੈ, ਕਿੰਨੇ ਵਜੇ ਦੀ ਗੱਲ ਹੈ?
वारदात सर कल अ, आज रात ही लगा लो आप, बारह बज के पाँच मिनट पे कुछ एक गाड़ी आई, उसमें दो बंदे थे, उसके आगे दो गाड़ियां खड़ी थी। उसको लगभग लगभग एक मिनट लग गया। पीछे वाली गाड़ी से एक लड़का उतर के आया, उसने बहस स्टार्ट कर दी अपने ऑपरेटर के साथ। उसके बाद ऑपरेटर ने बोला, सर इसके साथ मतलब फास्टैग एक्टिव नहीं है, आप दूसरी लाइन में ले लीजिए। उसने बोला, मैं मुलाजिम हूँ, ਛੇਤੀ ਕੱਢੋ। तो वो लड़का बोला, सर आप साइड वाली लाइन से ले लो। इस बात पे बहस हुई, बहस भी ज़्यादा नहीं हुई। इसी बात पे लड़के ने रिवॉल्वर निकाला और सीधी मेरे ऑपरेटर की तरफ चला दी। वो भगवान का शुक्र है वो लड़का बच गया, नहीं उसकी पूरी मंशा थी कि उसके ऊपर ही चलानी है गोली।
कितने राउंड फायर हुए हैं?
उसने एक फायर किया है सर, दूसरा करने की कोशिश करी, आसपास जो मेरे मुलाजिम थे उन्होंने उसको रोक दिया।
कौन सा मुलाजिम था, कौन क्या मुलाजिम, किस चीज़ का मुलाजिम था?
मेरा सर अ, टोल कलेक्टर जो बूथ ऑपरेट करता है टोल पे, वो था।
नहीं नहीं, जो बोल रहा गाड़ी का जिसने फायर किया वो कौन सा मुलाजिम था, कौन सा मुलाजिम?
ਮੁਲਾਜ਼ਮ ਉਸਨੇ ਬਤਾਇਆ ਨਹੀਂ ਸਰ ਕਿ ਮੈਂ ਮੁਲਾਜ਼ਮ ਹਾਂ ਤੇ ਛੇਤੀ ਮੈਨੂੰ ਕੱਢੋ।
और आपने कंप्लेंट दे दी है क्या समझ?
ਕੰਪਲੇਂਟ ਮੈंने ਦੇ ਦੀ ਸਰ, ਪੁਲਿਸ ਮੌਕੇ ਤੇ ਪਹੁੰਚ ਗਈ ਸੀ। ਇਹਨਾਂ ਵੱਲੋਂ ਪੂਰੀ ਉਮੀਦ ਹੈ ਕਿ ਵਧੀਆ ਕਾਰਵਾਈ ਕਰਨਗੇ ਤੇ ਰਿਪੋਰਟ ਮੈਂ ਅਸੀਂ ਲਿਖਾ।
ਕਿੱਥੋਂ ਆ ਰਹੀ ਸੀ ਗੱਡੀ, ਕਿੱਥੇ ਜਾ ਰਹੀ ਸੀ? ਰਾਜਪਾਲ ਸਾਈਡ ਤੋਂ ਚੱਲ।
ਇਹ ਗੱਡੀ ਸਰ ਪਟਿਆਲੇ ਤੋਂ ਆਈ ਸੀ ਤੇ ਚੰਡੀਗੜ੍ਹ ਵੱਲੋਂ ਜਾ ਰਹੀ ਸੀ। ਹਾਂਜੀ, ਹੁਣ
ਕੋਈ ਕਾਰਨ ਕੀ ਲੱਗਦਾ, ਨਸ਼ਾ ਵਗੈਰਾ ਕੀਤਾ ਸੀ ਜਾਂ ਕਿਵੇਂ ਵੈਸੇ?
ਸਰ ਲੱਗਦਾ ਤਾਂ ਇਹੀ ਹੈ, ਕਿਉਂਕਿ ਸੌਂਫੀ ਇਨਸਾਨ ਐਦਾਂ ਦਾ ਕੰਮ ਨਹੀਂ ਕਰੂਗਾ। ਹੁਣੇ ਤਾਂ ਨਸ਼ੇ 'ਚ ਮੁੰਡੇ ਹੋ। ਬਾਕੀ ਹੁਣ ਪੁਲਿਸ ਦੇ ਹੱਥ 'ਚ ਹੈ ਜੀ, ਉਮੀਦ ਉਹਨਾਂ ਤੋਂ ਹੀ ਹੈ।
ਪਟਿਆਲਾ ਤੋਂ ਪੱਤਰਕਾਰ ਅਮਰਜੀਤ ਸਿੰਘ ਦੀ ਰਿਪੋਰਟ।